ਸਮਾਣਾ ਦੇ ਚੀਕਾ ਰੋਡ ਤੇ ਟਾਇਰਾਂ ਕੀ ਸੇਲ ਪਰਚੇਜ਼ ਦਾ ਕੰਮ ਕਰਦੇ ਪੁਰਾਣੇ ਟਾਇਰਾਂ ਨੂੰ ਉਸ ਦੁਕਾਨ ਤੇ ਚੋਰੀ ਦੀ ਵਾਰਦਾਤ ਹੋਈ, ਜਿਹੜੀ ਘਟਨਾ CCTV ਕੈਮਰੇ 'ਚ ਰਿਕਾਰਡ ਹੋਈ ਹੈ। ਸਿਟੀ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ, ਸਿਟੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਕਥਿਤ ਜਿਹੜੇ ਚੋਰ ਹੈ, ਜਿਹੜੇ ਕਿ ਸਾਰੀ ਘਟਨਾ CCTV ਦੇ ਵਿੱਚ ਆਈ ਹੈ, ਕੈਂਟਰ ਲੈ ਕੇ ਆਉਂਦੇ ਹੈ, ਉਹਦੇ ਵਿੱਚ ਟਾਇਰਾਂ ਨੂੰ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਹੈ। ਉਸਕੇ ਬਾਅਦ ਉਹਨੇ ਇੱਕ ਵਾਰਦਾਤ ਅੱਗੇ ਜਾ ਕੇ ਕੀਤੀ ਔਰ ਇੱਕ ਗੱਡੀ ਦੇਵੀਗੜ੍ਹ ਸਾਈਡ ਚਲੀ ਗਈ, ਜਿੱਥੇ ਕਿ ਸੀਸੀ ਫੁਟੇਜ ਦੇ ਵਿੱਚ ਜਿਹੜਾ ਉਸ ਦੁਕਾਨ ਦਾ ਮਾਲਿਕ ਹੈ ਦੱਸ ਰਿਹਾ ਹੈ। ਸਿਟੀ ਪੁਲਿਸ ਸਮਾਣਾ ਵੱਲੋਂ ਮਾਮਲਾ ਦਰਜ ਕੀਤਾ ਗਿਆ, ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ CCTV ਕੇ ਆਧਾਰ ਤੇ ਕਥਿਤ ਆਰੋਪੀ ਨੂੰ ਜਲਦੀ ਪੁਲਿਸ ਗ੍ਰਿਫਤਾਰ ਕਰੇਗੀ। ਹਾਂਜੀ, ਕੀ ਨਾਮ?
ਆਪਾਂ ਜੀ ਵੀਰਵਾਰ ਦਿਨ ਦੁਕਾਨ ਬੰਦ ਕੀਤੀ ਸੀ 8:30 ਵਜੇ ਤੇ ਆਪਾਂ ਨੂੰ ਆਪਣੀ ਚੋਰੀ 2 ਵਜੇ ਹੋਈ ਸੀ ਤੇ ਆਪਣਾ 50 ਟਾਇਰ ਚੱਕੇ ਗਏ ਆਪਣੀ ਦੁਕਾਨ ਤੋਂ ਤੇ ਆਪਣਾ 1.5-2 ਲੱਖ ਦਾ ਨੁਕਸਾਨ ਹੈ ਜੀ। ਹਾਂਜੀ ਹਾਂ, ਸਾਰਾ ਕੁਝ ਪਰਚਾ ਦਰਜ ਕਰਾਤਾ ਜੀ।
ਤੇ ਬੰਦੇ ਕਾਸ 'ਚ ਆਏ, ਕੋਈ ਕੈਮਰੇ ਮੇਂ ਰਿਕਾਰਡਿੰਗ ਹੋਈ ਹੈ?
ਕੈਂਟਰ ਗੱਡੀ 'ਚ ਆਏ ਸੀ, ਕੈਮਰੇ ਦੀ ਆਪਣੇ ਕੋਲ ਰਿਕਾਰਡਿੰਗ ਹੈਗੀ ਹੈ। ਚਿੱਟੇ ਰੰਗ ਦਾ ਕੈਂਟਰ ਸੀ, ਪੰਜ ਜਾਣੇ ਸੀ।
ਕਰੀ ਜਾ ਕੇ
ਅੱਗੇ ਅੱਗੇ ਲਾਡੀ ਵਾਲੇ ਪੰਪ ਤੋਂ ਉਹਨਾਂ ਨੇ ਟਾਇਰ ਚੱਕੇ ਤਿੰਨ ਕੁ।
ਉੱਥੇ ਵੀ ਚੱਕੇ ਹੋਏ
ਹਾਂਜੀ ਹਾਂ, ਉੱਥੇ ਵੀ ਉਹਨਾਂ ਕੋਲ CCTV ਦੀ ਰਿਕਾਰਡਿੰਗ ਹੈਗੀ।
ਇਸੀ ਰੋਡ ਦੀ ਆਈ ਹੈ ਮਤਲਬ ਦੋ ਸ਼ਿਕਾਇਤਾਂ ਜਾਂ ਇੱਧਰ ਨੂੰ ਚਲੀ ਗਈ
ਹਾਂਜੀ ਹਾਂ, ਚੀਕਾ ਰੋਡ ਦੀਆਂ। ਇੱਧਰ ਨੂੰ ਹਾਂਜੀ ਆ ਘਰਾਲੀ ਸਾਹਿਬ ਹੋ ਕੇ ਡਕਾਲਾ ਹੋ ਕੇ ਗਈਆਂ ਨੇ ਦੇਵੀਗੜ੍ਹ ਨੂੰ।
ਇੱਧਰ।
ਦੇਵੀਗੜ੍ਹ ਦੀ ਵੀ ਰਿਕਾਰਡਿੰਗ ਹੈਗੀ ਆਪਣੇ ਕੋਲ।
ਅੱਛਾ, ਉੱਥੇ ਕੀ ਵੀ ਰਿਕਾਰਡਿੰਗ ਤੁਸੀਂ ਮੰਗਾਈ ਹੈ?
ਹਾਂਜੀ ਹਾਂ, ਉੱਥੇ ਗੱਡੀ ਖਾਲੀ ਹੋ ਕੇ ਆ ਰਹੀ ਹੈ ਉਦੋਂ ਦੀ ਦੇਵੀਗੜ੍ਹ ਸ਼ਹਿਰ 'ਚ।
ਕਿੱਥੇ? ਦੇਵੀਗੜ੍ਹ।
ਉੱਥੋਂ ਦੀ ਗੱਡੀ ਬੱਸ ਸਟੈਂਡ ਦੀ ਆਪਣੇ ਕੋਲ ਰਿਕਾਰਡਿੰਗ ਹੈਗੀ ਹੈ, ਉੱਥੋਂ ਗੱਡੀ ਖਾਲੀ ਹੋ ਕੇ ਆ ਰਹੀ ਹੈ।
ਹੂੰ
ਪਰ ਸਰ ਜੀ, ਪਹਿਲਾ ਨੰਬਰ ਤੇ ਪੈਟਰੋਲਿੰਗ ਹੋਣੀ ਚਾਹੀਦੀ ਹੈ ਸ਼ਹਿਰ ਦੇ ਵਿੱਚ।
ਹੂੰ
ਪੈਟਰੋਲਿੰਗ ਨਹੀਂ ਹੋ ਰਹੀ। ਜੇ ਪੈਟਰੋਲਿੰਗ ਹੋਵੇ ਤੇ ਇਹ ਚੋਰੀਆਂ ਨਹੀਂ ਹੁੰਦੀਆਂ ਹੈਗੀਆਂ।
ਇਹ ਹਰਪ੍ਰੀਤ ਸਿੰਘ ਹੈ ਮੁੰਡਾ, ਉਹਦੀ ਦੁਕਾਨ ਹੈ ਚੀਕਾ ਰੋਡ ਤੇ, ਟਾਇਰ ਪੁਰਾਣੇ ਟਾਇਰਾਂ ਦਾ ਸੇਲ ਪਰਚੇਜ ਦਾ ਕੰਮ ਕਰਦਾ। 31/7 ਨੂੰ ਉਹ ਆਪਣੇ ਬਾਹਰ ਟਾਇਰਾਂ ਨੂੰ ਸੰਗਲ ਲਾ ਕੇ ਦੁਕਾਨ ਬੰਦ ਕਰਕੇ ਗਿਆ ਸੀ। ਜਦੋਂ ਉਹਨੇ ਸਵੇਰੇ ਆ ਕੇ ਵੇਖਿਆ ਤੇ ਉਹਦੇ ਜਿਹੜੇ ਟਾਇਰ ਨੇ ਉਹ ਚੋਰੀ ਹੋ ਗਏ ਸੀ ਤੇ ਉਹਦੇ CCTV ਕੈਮਰੇ ਜਿਹੜੀ ਲੱਗੇ ਸੀ, ਉਹਨੇ ਫੁਟੇਜ ਵੇਖੀ ਤੇ ਚਾਰ ਪੰਜ ਮੂੰਹ ਬੰਨੇ ਹੋਏ ਸੀ ਨਾਮਲੂਮ ਵਿਅਕਤੀ ਜਿਹੜੇ ਨੇ ਗੱਡੀ 'ਚ ਟਾਇਰ ਲੱਦ ਕੇ ਲੈ ਗਏ ਸੀ।
ਹੂੰ ਤੇ ਮਾਮਲਾ ਦਰਜ
ਤੇ ਹੁਣ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਠੀਕ। ਪੁਰਸ਼ੋਤਮ ਕੌਸ਼ਿਕ, Samana News.